ਪੰਚਾਇਤੀ ਚੋਣਾਂ ਨੂੰ ਲੈ ਕੇ ਬਲਾਕ ਫਤਿਹਗੜ੍ਹ ਚੂੜੀਆਂ 'ਚ ਪੰਚਾਂ ਤੇ ਸਰਪੰਚਾਂ ਦੇ ਨਾਮਜ਼ਦਗੀ ਪੱਤਰ ਦਾਖਲ ਕਰਨ ਲਈ ਨੌ ਸੈਂਟਰ ਬਣਾਏ ਗਏ ਨੇ। ਵੱਖ-ਵੱਖ ਪਿੰਡਾਂ ਨੂੰ ਨੌ ਜ਼ੋਨਾਂ ਵਿੱਚ ਵੰਡ ਦਿੱਤਾ ਗਿਆ ਹੈ ਅਤੇ ਉਹਨਾਂ ਤੇ ਕਾਗਜ਼ ਦਾਖਲ ਕਰਾਉਣ ਲਈ ਮਾਨਯੋਗ ਡਿਪਟੀ ਕਮਿਸ਼ਨਰ ਵਿਕਾਸ ਅਤੇ ਵਧੀਕ ਜ਼ਿਲ੍ਹਾ ਚੋਣ ਅਫਸਰ ਗੁਰਦਾਸਪੁਰ ਦੇ ਹੁਕਮਾਂ ਅਨੁਸਾਰ ਵੱਖ-ਵੱਖ ਸਰਕਾਰੀ ਸੈਂਟਰਾਂ ਤੇ ਨੌ ਸੈਂਟਰ ਬਣਾਏ ਗਏ ਨੇ, ਜਿੱਥੇ ਕਿ ਪੰਚ ਅਤੇ ਸਰਪੰਚ ਆਪਣੇ ਕਾਗਜ਼ ਦਾਖਲ ਕਰਨਗੇ। ਤੁਹਾਨੂੰ ਦੱਸ ਦਈਏ ਕਿ ਬਲਾਕ ਫਤਿਹਗੜ੍ਹ ਚੂੜੀਆਂ 'ਚ ਜੋ ਪਹਿਲਾ ਜ਼ੋਨ ਬਣਾਇਆ ਗਿਆ, ਉਸ ਵਿੱਚ ਦਸ ਦੇ ਕਰੀਬ ਪਿੰਡ ਜਿਹੜੇ ਨੇ ਸ਼ਾਮਲ ਕੀਤੇ ਗਏ ਹਨ ਅਤੇ ਇਹਨਾਂ ਪਿੰਡਾਂ ਲਈ ਜੋ ਰਿਟਰਨਿੰਗ ਅਫਸਰ ਨਿਯੁਕਤ ਕੀਤੇ ਗਏ ਨੇ ਕਵਲਜੀਤ ਸਿੰਘ ਨੇ, ਜੋ ਕਿ S D O P W B Ed R sub division Batala ਤੋਂ ਹਨ। ਅਤੇ ਇਹ ਜਿਹੜੇ ਇਹ ਜਿਹੜਾ ਸੈਂਟਰ ਬਣਾਇਆ ਗਿਆ ਹੈ ਗਵਰਨਮੈਂਟ ਆਈਟੀਆਈ ਫਤਿਹਗੜ੍ਹ ਚੂੜੀਆਂ, ਜੋ ਕਿ ਗਵਰਨਮੈਂਟ ਆਈਟੀਆਈ ਐਸਸੀ ਦੀ ਇਮਾਰਤ ਸੈਂਟਰ ਹੈ, ਇਸ ਦੇ ਦਫ਼ਤਰ ਵਿੱਚ ਕਾਗਜ਼ ਜਿਹੜੇ ਦਾਖਲ ਕੀਤੇ ਜਾਣਗੇ। ਇਹਨਾਂ ਦੇ ਪਹਿਲੇ ਜ਼ੋਨ ਵਿੱਚ ਜਿਹੜੇ ਆਈਟੀਆਈ ਫਤਿਹਗੜ੍ਹ ਚੂੜੀਆਂ 'ਚ ਕਾਗਜ਼ ਦਾਖਲ ਕੀਤੇ ਜਾਣੇ ਹਨ, ਉਹਨਾਂ ਵਿੱਚ ਬੱਦੋਵਾਲ ਖੁਰਦ, ਬੱਦੋਵਾਲ ਕਲਾਂ, ਫਤਿਹਵਾਲੀ, ਰਸੂਲਪੁਰ ਟੱਪਰੀਆਂ, ਲਾਲੇ ਨੰਗਲ, ਸ਼ਮਸ਼ੇਰਪੁਰ, ਦਾਦੂ ਜੋਧ, ਘਾੜਕੀਆਂ, ਅਵਾਨ ਅਤੇ ਢਾਂਡੇ ਪਿੰਡ ਸ਼ਾਮਲ ਹਨ। ਜਦ ਕਿ ਇਹਨਾਂ ਦਾ ਰਿਟਰਨਿੰਗ ਅਫਸਰ ਜੋ ਨੇ ਉਹ ਕਵਲਜੀਤ ਸਿੰਘ ਨੇ, ਜੋ ਕਿ ਐਸਡੀਓ ਪੀਡਬਲਿਊ ਦੇ ਨੇ ਤੇ ਬੀਆਰ ਸਬ ਡਿਵੀਜ਼ਨ ਬਟਾਲਾ ਤੋਂ ਇਹ ਰਿਟਰਨਿੰਗ ਅਫਸਰ ਹਨ ਅਤੇ ਇਹ ਇਹਨਾਂ ਦੇ ਨਾਲ ਸਹਾਇਕ ਜੋ ਲਾਏ ਗਏ ਨੇ ਉਹ ਪ੍ਰਭਜੋਤ ਸਿੰਘ ਨੇ, ਜੋ ਕਿ ਪੀਡਬਲਿਊਡੀ ਦੇ ਜੇਈ ਹਨ, ਜੋ ਇਹਨਾਂ ਦੇ ਨਾਲ ਨਿਯੁਕਤ ਕੀਤੇ ਗਏ ਹਨ। ਦੂਸਰਾ ਜਿਹੜਾ ਨਾਮਜ਼ਦਗੀ ਦਾਖਲ ਕਰਾਉਣ ਦਾ ਜੋ ਸੈਂਟਰ ਬਣਿਆ ਹੈ, ਉਹ ਹੈ ਗਵਰਨਮੈਂਟ ਆਈਟੀਆਈ ਵੂਮਨ, ਜੋ ਕਿ ਇਸੇ ਇਮਾਰਤ ਦੇ ਨਾਲ ਹੀ, ਇਸੇ ਦਫ਼ਤਰ ਦੇ ਨਾਲ ਹੀ ਇਹ ਵੀ ਇਮਾਰਤ ਹੈ। ਇਸ ਵਿੱਚ ਜੋ ਗਿਆਰਾਂ ਪਿੰਡ ਸ਼ਾਮਲ ਕੀਤੇ ਗਏ ਹਨ ਅਤੇ ਇਹਨਾਂ ਦਾ ਰਿਟਰਨਿੰਗ ਅਫਸਰ ਹਨ ਤਜਿੰਦਰ ਸਿੰਘ ਵੋਹਰਾ, ਪ੍ਰਿੰਸੀਪਲ ਆਈਟੀਆਈ ਕਾਦੀਆਂ, ਜੋ ਇਹਨਾਂ ਨੂੰ ਰਿਟਰਨਿੰਗ ਅਫਸਰ ਇੱਥੇ ਨਿਯੁਕਤ ਕੀਤਾ ਗਿਆ ਹੈ ਤੇ ਇਹਨਾਂ ਦੇ ਨਾਲ ਰਾਜੀਵ ਮਹਾਜਨ, ਜਿਹੜੇ ਐਗਰੀਕਲਚਰ ਮਾਸਟਰ ਨੇ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਕਾਲਾ ਅਫਗਾਨਾ, ਇਹਨਾਂ ਦੇ ਨਾਲ ਨਿਯੁਕਤ ਕੀਤੇ ਗਿਆ। ਅਤੇ ਗਵਰਨਮੈਂਟ ਆਈਟੀਆਈ ਵੂਮਨ ਫਤਿਹਗੜ੍ਹ ਚੂੜੀਆਂ 'ਚ ਜਿਹੜੇ ਪਿੰਡਾਂ ਦੇ ਕਾਗਜ਼ ਦਾਖਲ ਹੋਣੇ ਹਨ, ਉਹਨਾਂ ਵਿੱਚ ਹਨ ਝੰਜੀਆਂ ਕਲਾਂ, ਝੰਜੀਆਂ ਖੁਰਦ, ਡੋਗਰ, ਖੂਸਰ, ਟਾਹਲੀ, ਵੀਰਾ ਤੇਜਾ, ਨੰਦਿਆਂ ਵਾਲੀ, ਸੇਖੋਂ ਵਾਲੀ, ਤੇਜਾ ਕਲਾਂ, ਤੇਜਾ ਖੁਰਦ ਅਤੇ ਮਲਕਵਾਲ। ਇਹਨਾਂ ਪਿੰਡਾਂ ਦੇ ਕਾਗਜ਼ ਜਿਹੜੇ ਨੇ ਉਹ ਨਾਮਜ਼ਦਗੀਆਂ ਜਿਹੜੀਆਂ ਨੇ ਪੰਚਾਂ ਸਰਪੰਚਾਂ ਦੀਆਂ, ਉਹ government I T I women centre Fatehgarh Churian, ਇੱਥੇ ਇਹਨਾਂ ਪਿੰਡਾਂ ਦੇ ਪੰਚਾਂ ਸਰਪੰਚਾਂ ਦੇ ਨਾਮਜ਼ਦਗੀਆਂ ਜਿਹੜੀਆਂ ਦਾਖਲ ਹੋਣਗੀਆਂ। ਤੀਸਰਾ ਜਿਹੜਾ ਪੁਆਇੰਟ ਬਣਾਇਆ ਗਿਆ ਹੈ, ਉਹ ਹੈ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗਰਲ, ਲੜਕੀਆਂ ਵਾਲਾ ਸਕੂਲ ਜੋ ਸਟੇਸ਼ਨ ਰੋਡ ਤੇ ਹੈ ਫਤਿਹਗੜ੍ਹ ਚੂੜੀਆਂ, ਇਹ ਤੀਸਰਾ ਸੈਂਟਰ ਪੁਆਇੰਟ ਬਣਾਇਆ ਗਿਆ। ਇਸ ਤੇ ਆਰਓ ਹਨ ਰਿਟਰਨਿੰਗ ਅਫਸਰ ਪ੍ਰਿਥੀ ਚੰਦ, ਜੋ ਕਿ ਇੰਗਲਿਸ਼ ਦੇ ਲੈਕਚਰਰ ਹਨ ਤੇ ਸਰਕਾਰੀ government senior secondary school Aliwal ਤੋਂ, ਅਤੇ ਇਹਨਾਂ ਦੇ ਨਾਲ ਸਹਾਇਕ ਲਾਏ ਗਏ ਹਨ ਧਰਮਿੰਦਰ ਸਿੰਘ, ਜੋ ਕਿ ਜੇਈ ਹਨ ਪੰਜਾਬ ਸਟੇਟ ਪਾਵਰਕੌਮ ਵੈਸਟ ਬਟਾਲਾ ਤੋਂ। ਗਰਲ ਸਕੂਲ ਜੋ ਫਤਿਹਗੜ੍ਹ ਚੂੜੀਆਂ ਹੈ, ਇੱਥੇ ਇਸ ਸੈਂਟਰ ਵਿੱਚ ਪਿੰਡ ਭੋਲੇਕੇ, ਮਲੂਕਵਾਲੀ, ਖੋਦੇ ਬਾਂਗਰ, ਪਨਵਾ, ਕੋਟ ਖਜ਼ਾਨਾ, ਚੰਦੂ ਸੂਜਾ, ਕਾਲਾ ਅਫਗਾਨਾ, ਫਤਿਹਵਾਲ, ਪੱਤੀ, ਚੰਡੀਗੜ੍ਹ, ਆਜਮਪੁਰਾ ਅਤੇ ਰੂਪੋਵਾਲੀ, ਇਹਨਾਂ ਪਿੰਡਾਂ ਦੇ ਕਾਗਜ਼ ਸਰਕਾਰੀ senior secondary school girl Fatehgarh Churian girl school ਵਿਖੇ ਇਹਨਾਂ ਦੇ ਕਾਗਜ਼ ਜਿਹੜੇ ਦਾਖਲ ਹੋਣਗੇ। ਚੌਥਾ ਪੁਆਇੰਟ ਬਣਾਇਆ ਗਿਆ ਹੈ, ਉਹ ਹੈ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੁਆਏਜ਼, ਜੋ ਪੁਲਿਸ ਸਟੇਸ਼ਨ ਫਤਿਹਗੜ੍ਹ ਚੂੜੀਆਂ ਦੇ ਸਾਹਮਣੇ ਹੈ। ਇਹ ਚੌਥਾ ਸੈਂਟਰ ਹੈ। ਇਸ ਵਿੱਚ ਗਿਆਰਾਂ ਪਿੰਡ ਸ਼ਾਮਲ ਕੀਤੇ ਗਏ ਹਨ ਅਤੇ ਇਹਨਾਂ ਦਾ ਰਿਟਰਨਿੰਗ ਅਫਸਰ ਵੈਟਰਨਰੀ ਆਫੀਸਰ ਸੀ ਵੀ ਐਚ ਭਗਵਾ ਕਾਨਵਾ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੁਆਏ ਲੜਕਿਆਂ ਵਾਲਾ ਸਕੂਲ ਹੈ ਜੋ ਪੁਲਿਸ ਸਟੇਸ਼ਨ ਦੇ ਸਾਹਮਣੇ, ਇਸ ਇੱਥੇ ਜਿਹੜੇ ਪਿੰਡਾਂ ਦੇ ਕਾਗਜ਼ ਸ਼ਾਮਲ ਹੋਣੇ ਹਨ, ਉਹਨਾਂ ਵਿੱਚ ਛਿਛਰੇਵਾਲ, ਛਿਛਰੇਵਾਲ ਖੁਰਦ, ਮੁਰੀਦਕੇ, ਮੰਚਿਆਂ ਵਾਲੀ, ਖੋਖਰ, ਲੋਧੀ ਨੰਗਲ, ਬੇਰੀਆਂ ਵਾਲਾ, ਠੱਠਾ, ਚਤੌੜਗੜ੍ਹ, ਭਾਲੋਵਾਲੀ ਅਤੇ ਖਹਿਰਾ ਕਲਾਂ, ਇਹਨਾਂ ਪਿੰਡਾਂ ਦੇ ਇੱਥੇ ਕਾਗਜ਼ ਜਿਹੜੇ ਨੇ ਉਹ ਦਾਖਲ ਹੋਣਗੇ। ਪੰਜਵਾਂ ਸੈਂਟਰ ਬਣਾਇਆ ਗਿਆ ਹੈ E O M C office Fatehgarh Churian ਅਤੇ ਇਸ ਤੇ ਰਿਟਰਨਿੰਗ ਅਫਸਰ ਹੋਣਗੇ ਜਗਜੀਤ ਸਿੰਘ, ਜੋ ਕਿ ਲੈਕਚਰਰ ਫਿਜ਼ੀਕਲ ਐਜੂਕੇਸ਼ਨ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਾਲਾ ਨੰਗਲ ਹਨ ਅਤੇ ਇਹਨਾਂ ਦੇ ਨਾਲ ਰਾਜਵੀਰ ਸਿੰਘ, ਜੋ ਕਿ ਮੈਥ ਦੇ ਟੀਚਰ ਹਨ ਅਤੇ ਉਹਨਾਂ ਨੂੰ ਇਹਨਾਂ ਦੇ ਨਾਲ ਸਹਾਇਕ ਲਗਾਇਆ ਗਿਆ ਹੈ। ਤੇ ਇਸ ਆਫਿਸ ਵਿੱਚ ਜਿਹੜੇ ਪਿੰਡ ਨੇ ਉਹਨਾਂ ਦੇ ਪੰਚ ਸਰਪੰਚ ਜੋ ਨਾਮਜ਼ਦਗੀਆਂ ਦਾਖਲ ਕਰਾਉਣਗੇ, ਉਹ ਪਿੰਡ ਹਨ ਖੈਰਾ ਖੁਰਦ, ਮਾਨ ਸੈਂਡਵਾਲ, ਨਵਾਂ ਮਾਨ ਸੈਂਡਵਾਲ, ਮਾਨ ਸੈਂਡਵਾਲ ਖੁਰਦ, ਕਿਲਾ ਦੇਸਾ ਸਿੰਘ, ਨਵਾਂ ਕਿਲਾ ਦੇਸਾ ਸਿੰਘ, ਸੇਖਵਾਂ, ਅਲੀਵਾਲ ਜੱਟਾਂ, ਲੰਗਰਵਾਲ, ਘਣੀਏ ਕੇ ਬਾਂਗਰ, ਨਵਾਂ ਘਣੀਆਂ ਕੇ ਬਾਂਗਰ। ਇਹ ਜਿਹੜੇ ਪਿੰਡ ਨੇ ਇਹ ਇੱਥੇ ਇੱਕ ਆਪਣੇ ਕਾਗਜ਼ ਦਾਖਲ ਕਰਾਉਣਗੇ। ਜਿਹੜਾ ਛੇਵਾਂ ਸੈਂਟਰ ਹੈ ਉਸ ਉਹ ਹੈ ਬੀਡੀਪੀਓ ਆਫਿਸ ਫਤਿਹਗੜ੍ਹ ਚੂੜੀਆਂ, ਜੋ ਚਿਤੌੜਗੜ੍ਹ ਆਪਣਾ ਬੀਡੀਪੀਓ ਬਲਾਕ ਹੈ, ਪੰਚਾਇਤ ਵਿਭਾਗ ਦਾ ਦਫ਼ਤਰ ਹੈ। ਉੱਥੇ ਇਹਨਾਂ ਪਿੰਡਾਂ ਦੇ ਜਿਹੜੇ ਦਸ ਪਿੰਡ ਨੇ ਉਹ ਇੱਥੇ ਆਪਣੇ ਕਾਗਜ਼, ਉਹਨਾਂ ਦੇ ਪਿੰਡਾਂ ਦੇ ਜਿਹੜੇ ਪੰਚ ਸਰਪੰਚ ਜਿਹੜੇ ਉਮੀਦਵਾਰ ਨੇ ਉਹ ਆਪਣੇ ਕਾਗਜ਼ ਦਾਖਲ ਕਰਾਉਣਗੇ। ਇਹਨਾਂ ਦਾ ਰਿਟਰਨਿੰਗ ਅਫਸਰ ਲਗਾਏ ਗਏ ਹਨ ਸੁਖਜਿੰਦਰ ਸਿੰਘ, ਜੋ ਕਿ ਪੰਜਾਬ ਪਾਵਰਕੌਮ ਦੇ ਐਸਡੀਓ ਨਾਰਥ ਬਟਾਲਾ ਹਨ ਅਤੇ ਇਹਨਾਂ ਦੇ ਨਾਲ ਪਰਮਜੀਤ ਸਿੰਘ ਨੂੰ, ਜੋ ਜੇਈ ਨੇ ਨਾਰਥ ਬਟਾਲਾ ਤੋਂ, ਇਹਨਾਂ ਨੂੰ ਸਹਾਇਕ ਲਗਾਇਆ ਗਿਆ। ਅਤੇ ਬੀਡੀਪੀਓ ਦਫ਼ਤਰ ਬਲਾਕ ਫਤਿਹਗੜ੍ਹ ਚੂੜੀਆਂ 'ਚ ਜਿਹੜੇ ਪਿੰਡ ਆਪਣੇ ਪੰਚ ਸਰਪੰਚ ਕਾਗਜ਼ ਦਾਖਲ ਕਰਾਉਣਗੇ, ਉਹਨਾਂ ਵਿੱਚ ਜੀਵਨ ਨੰਗਲ, ਦਮੋਦਰ, ਚੱਠਾ, ਡਾਲੇ ਚੱਕ, ਪੱਤੀ ਵੜੈਚ, ਸੀੜਾ, ਗੁੱਜਰਪੁਰਾ, ਪੱਤੀ ਬਾਠ, ਕੁਲਾਰ ਤੇ ਕੋਟ ਮਜਲਸ, ਇਹ ਪਿੰਡ ਜਿਹੜੇ ਨੇ ਬੀਡੀਪੀਓ ਦਫ਼ਤਰ ਆਪਣੇ ਕਾਗਜ਼ ਇਹਨਾਂ ਦੇ ਪੰਚ ਸਰਪੰਚ ਉਮੀਦਵਾਰ ਕਾਗਜ਼ ਦਾਖਲ ਕਰਵਾਉਣਗੇ। ਜਦ ਕਿ ਜਿਹੜਾ ਸੱਤਵਾਂ ਸੈਂਟਰ ਬਣਿਆ ਹੈ, ਉਹ ਹੈ ਐਸਡੀਓ ਆਫਿਸ ਪਾਵਰਕੌਮ, ਜੋ ਬਿਜਲੀ ਘਰ ਹੈ। ਇੱਥੇ ਸੱਤਵਾਂ ਸੈਂਟਰ ਹੈ, ਉਹ ਬਿਜਲੀ ਘਰ ਦਾ ਦਫ਼ਤਰ ਹੋਵੇਗਾ, ਐਸਡੀਓ ਦਾ ਦਫ਼ਤਰ। ਇੱਥੇ ਵੀ ਦਸ ਪਿੰਡ ਜਿਹੜੇ ਪੰਚ ਸਰਪੰਚ ਜਿਹੜੇ ਉਮੀਦਵਾਰ ਨੇ, ਉਹ ਆਪਣੇ ਕਾਗਜ਼ ਦਾਖਲ ਕਰਾਉਣਗੇ। ਇਸ ਦਾ ਜੋ ਰਿਟਰਨਿੰਗ ਅਫਸਰ ਹਨ, ਉਹ ਹਨ ਪ੍ਰਵੇਸ਼ ਸੋਨੀ, ਜੋ ਕਿ ਐਸਡੀਓ ਅਲੀਵਾਲ, ਪਾਵਰਕੌਮ ਬਿਜਲੀ ਬੋਰਡ ਦੇ ਜੋ ਐਸਡੀਓ ਹਨ ਪ੍ਰਵੇਸ਼ ਸੋਨੀ ਜੀ, ਉਹਨਾਂ ਨੂੰ ਰਿਟਰਨਿੰਗ ਅਫਸਰ ਬਣਾਇਆ ਗਿਆ, ਜਦ ਕਿ ਉਹਨਾਂ ਦੇ ਨਾਲ ਹਨ ਸਤਿੰਦਰਪਾਲ ਸਿੰਘ ਸਹਾਇਕ, ਜੋ ਕਿ ਜੇਈ ਨੇ ਪਾਵਰਕਾਮ ਦੇ, ਉਹਨਾਂ ਨੂੰ ਇਹਨਾਂ ਦੇ ਨਾਲ ਸਹਾਇਕ ਲਗਾਇਆ ਗਿਆ। ਇਹਨਾਂ ਇਹ ਜਿਹੜੇ ਐਸਡੀਓ ਦਫ਼ਤਰ ਫਤਿਹਗੜ੍ਹ ਚੂੜੀਆਂ ਜਿਨ੍ਹਾਂ ਨੇ ਕਾਗਜ਼ ਦਾਖਲ ਕਰਾਉਣੇ ਨੇ, ਉਹਨਾਂ ਵਿੱਚ ਹਨ ਦੁਲਟ, ਦਬੁਰਜੀ, ਜਾਂਗਲਾ, ਨਾਨਕਚੱਕ, ਬਿਸ਼ਨੀਵਾਲ, ਕਾਦੀਆਂ ਰਾਜਪੂਤ ਕਾਦੀਆਂ ਰਾਜਪੂਤ ਅਲੀਵਾਲ, ਅ- ਅਰਾਈਆਂ, ਬਾਜਪੁਰ ਕਲੋਨੀ, ਕੋਠੇ ਤੇ ਸਾਰਚੂਰ। ਇਹਨਾਂ ਪਿੰਡਾਂ ਦੇ ਜਿਹੜੇ ਸਰਪੰਚ ਅਤੇ ਪੰਚ ਨੇ, ਉਹ ਇੱਥੇ ਆਪਣੇ ਨਾਮਜ਼ਦਗੀ ਦਾਖਲ ਕਰਾਉਣਗੇ। ਜਦ ਕਿ ਅੱਠਵਾਂ ਅਮ, ਸੈਂਟਰ ਹੈ ਐਗਰੀਕਲਚਰ ਆਫਿਸ ਫਤਿਹਗੜ੍ਹ ਚੂੜੀਆਂ, ਖੇਤੀਬਾੜੀ ਦਫ਼ਤਰ, ਜਿਹੜਾ ਇਹ ਆਪਾਂ ਜਦੋਂ ਬਟਾਲਾ ਰੋਡ ਤੋਂ ਇਹ ਪਿੰਡ ਬੀਲਾ ਤੇਜਾ ਨੂੰ ਜਾਂਦੇ ਆ ਤੇ ਉੱਥੇ ਇਹ ਸਥਿਤ ਹੈ ਦਫ਼ਤਰ, ਖੇਤੀਬਾੜੀ ਦਫ਼ਤਰ, ਸਾਰੇ ਕਿਸਾਨਾਂ ਨੂੰ ਪਤਾ। ਸੈਂਟਰ ਦੇ ਜਿਹੜੇ ਰਿਟਰਨਿੰਗ ਅਫਸਰ ਹਨ, ਉਹ ਰਣਜੀਤ ਭਗਤ ਹਨ, ਜੋ ਕਿ ਲੈਕਚਰਰ ਹਨ, ਫਿਜ਼ੀਕਲ ਐਜੂਕੇਸ਼ਨ ਦੇ ਲੈਕਚਰਰ ਹਨ, ਦਿਆਲਗੜ੍ਹ 'ਚ ਲੱਗੇ ਹਨ, ਤੇ ਇਹਨਾਂ ਦੇ ਨਾਲ ਥੋਮਸ ਦੇਸਰਾਜ, ਲੈਕਚਰਰ ਇੰਗਲਿਸ਼, ਸ਼ੰਕਰਪੁਰਾ, ਇਹਨਾਂ ਨੂੰ ਉਹਨਾਂ ਦੇ ਨਾਲ ਸਹਾਇਕ ਲਗਾਇਆ ਗਿਆ। ਇਸ ਸੈਂਟਰ ਵਿੱਚ ਜਿਹੜੇ ਪਿੰਡ ਦੇ ਪਿੰਡਾਂ ਦੇ ਉਮੀਦਵਾਰ ਆਪਣੇ ਕਾਗ ਨਾਮਜ਼ਦਗੀਆਂ ਦਾਖਲ ਕਰਾਉਣੀਆਂ, ਬਾਰਾਂ ਪਿੰਡ ਹਨ, ਜਿਨ੍ਹਾਂ ਵਿੱਚ ਕਾਲੂਵਾਲ, ਨਾਸਰਕੇ, ਕੋਟਲੀ ਥਾਬਲਾ, ਕੋਟਲੀ ਢਾਡੀਆਂ, ਪਾਰੋਵਾਲ, ਰਿਆਲੀ ਕਲਾਂ, ਰਿਆਲੀ ਖੁਰਦ, ਸੁੰਡਲ, ਭਾਰਥਵਾਲ, ਤਲਵੰਡੀ ਭਾਰਥ ਤਲਵੰਡੀ ਭਾਰਥ, ਕਾਸ਼ਤੀਵਾਲ, ਦਾਬਾਂ ਵਾਲਾ ਕਲਾਂ, ਦਾਬਾਂ ਵਾਲਾ ਖੁਰਦ ਤੇ ਸੈਦਪੁਰ ਕਲਾਂ। ਇਹ ਪਿੰਡ ਜਿਹੜੇ ਨੇ, ਇਹ ਖੇਤੀਬਾੜੀ ਦਫ਼ਤਰ ਫਤਿਹਗੜ੍ਹ ਚੂੜੀਆਂ 'ਚ ਇਹਨਾਂ ਪਿੰਡਾਂ ਦੇ ਪੰਚ ਸਰਪੰਚ ਜਿਹੜੇ ਨੇ, ਉਹ ਆਪਣੇ ਕਾਗਜ਼ ਦਾਖਲ ਕਰਾਉਣਗੇ। ਜਦ ਕਿ ਨੌਵਾਂ ਸੈਂਟਰ ਬਣਿਆ ਹੈ ਬੀਪੀਓ ਆਫਿਸ ਫਤਿਹਗੜ੍ਹ ਚੂੜੀਆਂ, ਜਿਹੜਾ ਕਿ ਸਿੱਖਿਆ ਵਿਭਾਗ ਦਾ ਦਫ਼ਤਰ ਹੈ। ਇਹ ਵੀ ਖੇਤੀਬਾੜੀ ਦਫ਼ਤਰ ਦੇ ਸਾਹਮਣੇ ਹੀ ਦਫ਼ਤਰ ਹੈ। ਜਦੋਂ ਆਪਾਂ ਬਟਾਲਾ ਰੋਡ ਤੋਂ ਪਿੰਡ ਬੀਲਾ ਤੇਜਾ ਨੂੰ ਸੜਕ ਨੂੰ ਜਾਂਦੇ ਹਾਂ ਤੇ ਇੱਥੇ ਸਥਿਤ ਹੈ ਇਹ ਪੰਜਾਬ ਸਕੂਲ ਐਜੂਕੇਸ਼ਨ ਪ੍ਰਾਇਮਰੀ ਦਾ ਦਫ਼ਤਰ, ਬੀਪੀਓ ਆਫਿਸ ਫਤਿਹਗੜ੍ਹ ਚੂੜੀਆਂ। ਅਤੇ ਇਸ ਤੇ ਇੱਥੇ ਰਿਟਰਨਿੰਗ ਅਫਸਰ ਹਨ ਅਫਸਰ ਹਨ ਸ਼ਰਨਜੀਤ ਸਿੰਘ, ਜੋ ਕਿ ਵੈਟਰਨਰੀ ਅਫਸਰ ਹਨ ਸੀ ਵੀ ਐਚ ਸੋਹਲ ਧਾਰੀਵਾਲ ਤੋਂ। ਇਹਨਾਂ ਦੇ ਨਾਲ ਗੁਰਮੀਤ ਸਿੰਘ ਨੂੰ ਲਾਇਆ ਹੈ, ਪੰਜਾਬੀ ਮਾਸਟਰ ਨੇ ਤਲਵੰਡੀ ਰਾਮਾ ਤੋਂ, ਉਹਨਾਂ ਨੂੰ ਇਹਨਾਂ ਦੇ ਨਾਲ ਲਾਇਆ ਗਿਆ। ਤੇ ਇਸ ਇਸ ਸੈਂਟਰ ਵਿੱਚ ਜਿਹੜੇ ਪਿੰਡਾਂ ਦੇ ਉਮੀਦਵਾਰਾਂ ਨੇ ਕਾਗਜ਼ ਦਾਖਲ ਕਰਾਉਣੇ ਹਨ, ਉਹ ਪਿੰਡ ਹਨ ਸੈਦਪੁਰ ਖੁਰਦ, ਪੱਤੀ ਪਖਵਾ, ਢਡਿਆਲਾ ਨੱਤ, ਸ਼ੰਕਰਪੁਰਾ, ਬੁੱਲੋਵਾਲ, ਖੋਖਰ, ਪੱਤੀ, ਮਿਰਜੋਵਾਲੀ, ਮਰੜ, ਮਰੜ ਖੁਰਦ, ਕੰਮੋ ਨੰਗਲ, ਘੋਗਾ, ਪੱਤੀ, ਬ੍ਰਹਮਪੁਰਾ ਤੇ ਕੋਟਲਾ ਬਾਮਾ। ਇਹ ਜਿਹੜੇ ਪਿੰਡ ਨੇ ਉਹ ਬੀਪੀਈਓ ਆਫਿਸ ਫਤਿਹਗੜ੍ਹ ਚੂੜੀਆਂ, ਜਿਹੜਾ ਬਲਾਕ ਪ੍ਰਾਇਮਰੀ ਅਫਸਰ ਦਫ਼ਤਰ ਹੈ, ਇਹ ਪਿੰਡਾਂ ਦੇ ਉਮੀਦਵਾਰ ਜਿਹੜੇ ਕਾਗਜ਼ ਇੱਥੇ ਦਾਖਲ ਕਰਾਉਣਗੇ। ਤੁਹਾਨੂੰ ਫਿਰ ਦੱਸ ਦਈਏ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਫਤਿਹਗੜ੍ਹ ਚੂੜੀਆਂ ਬਲਾਕ ਦੇ ਜਿਹੜੇ ਉਮੀਦਵਾਰਾਂ ਨੇ, ਪੰਚਾਂ ਸਰਪੰਚਾਂ ਨੇ ਆਪਣੇ ਕਾਗਜ਼ ਦਾਖਲ ਕਰਨੇ ਹਨ, ਨੌ ਸੈਂਟਰ ਬਣਾਏ ਗਏ ਹਨ ਅਤੇ ਇਹਨਾਂ ਨੌਵਾਂ ਸੈਂਟਰਾਂ 'ਚ ਨੌ ਰਿਟਰਨਿੰਗ ਅਫਸਰ ਅਤੇ ਨਾਲ ਹੀ ਇਹਨਾਂ ਦੇ ਸਹਾਇਕ ਵੀ ਲਗਾਏ ਗਏ ਹਨ ਅਤੇ ਇਹਨਾਂ ਪਿੰਡਾਂ 'ਚ ਨੌ ਜ਼ੋਨਾਂ ਨੂੰ ਵੰਡ ਦਿੱਤਾ ਗਿਆ ਹੈ। ਕਈਆਂ ਪਿੰਡਾਂ ਨੂੰ ਦਸ ਜ਼ੋਨਾਂ 'ਚ ਵੰਡਿਆ ਗਿਆ, ਕਈਆਂ ਨੂੰ ਗਿਆਰਾਂ 'ਚ, ਕਈਆਂ ਨੂੰ ਬਾਰਾਂ 'ਚ ਤੇ ਕਈਆਂ ਨੂੰ ਤੇਰਾਂ ਪਿੰਡਾਂ 'ਚ ਜ਼ੋਨਾਂ 'ਚ ਵੰਡਿਆ ਗਿਆ ਹੈ। ਤੁਹਾਨੂੰ ਦੱਸ ਦਿੱਤਾ ਹੈ, ਸਾਰੀ ਜਾਣਕਾਰੀ ਦੱਸੀ ਗਈ ਹੈ ਕਿ ਕਿਹੜੇ ਪਿੰਡ ਕਿਹੜੇ ਸੈਂਟਰ ਵਿੱਚ ਆਪਣੇ ਕਾਗਜ਼ ਦਾਖਲ ਕਰਾਉਣਗੇ। ਅਤੇ ਅੱਜ ਤੁਹਾਨੂੰ ਇਹ ਵੀ ਦੱਸ ਦਈਏ ਕਿ ਨਵੇਂ ਮੈਡਮ ਐਸਡੀਐਮ, ਜਿਨ੍ਹਾਂ ਦੀ ਨਿਗਰਾਨੀ ਹੇਠ ਇਹ ਸਾਰੀ ਇਲੈਕਸ਼ਨ ਦੀ ਪ੍ਰਕਿਰਿਆ ਚੱਲਣੀ ਹੈ, ਉਹਨਾਂ ਨੇ ਵੀ ਅੱਜ ਜੁਆਇਨ ਕੀਤਾ ਹੈ। ਮੈਡਮ ਵੀਰਪਾਲ ਕੌਰ, ਜੋ ਕਿ ਕੋਟਕਪੁਰਾ ਤੋਂ ਇੱਥੇ ਬਦਲ ਕੇ ਅੱਜ ਆਏ ਹਨ ਤੇ ਅੱਜ ਹੀ ਉਹਨਾਂ ਜੁਆਇਨ ਕੀਤਾ। ਮੈਡਮ ਵੀਰਪਾਲ ਕੌਰ ਚਾਰਜ ਸੰਭਾਲ ਕੇ ਕੰਮਕਾਜ ਸ਼ੁਰੂ ਕਰ ਦਿੱਤਾ ਤੇ ਉਹਨਾਂ ਦੀ ਨਿਗਰਾਨੀ ਹੇਠ ਬਲਾਕ ਫਤਿਹਗੜ੍ਹ ਚੂੜੀਆਂ ਦੀਆਂ ਜਿਹੜੀਆਂ ਪੰਚਾਇਤੀ ਚੋਣਾਂ ਨੇ ਉਹ ਹੋਣ ਜਾ ਰਹੀਆਂ ਨੇ। ਤੇ ਅੱਜ ਤੁਹਾਨੂੰ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ ਕਿ ਕਿਹੜੇ ਪਿੰਡਾਂ ਦੇ ਉਮੀਦਵਾਰ ਕਿਹੜੇ ਸੈਂਟਰ ਤੇ ਆਪਣੀਆਂ ਨਾਮਜ਼ਦਗੀਆਂ ਦਾਖਲ ਕਰਨਗੇ ਤੇ ਜਿਉਂ-ਜਿਉਂ ਸਾਨੂੰ ਜਾਣਕਾਰੀ ਮਿਲੇਗੀ, ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ।